ਜੈ ਮਾਤਾ ਦੀ।
ਜੈ ਮਾਤਾ ਦੀ।
ਨਵਰਾਤਰੀ ਦੇ ਇਸ ਖਾਸ ਸਫ਼ਰ ਵਿੱਚ ਸਾਰਿਆਂ ਦਾ ਸਵਾਗਤ। ਲਓ ਜੀ, ਅੱਜ ਆਪਾਂ ਪਹੁੰਚ ਗਏ ਹਾਂ ਚੌਥੇ ਦਿਨ ਤੇ।
ਹਾਂਜੀ, ਚੌਥਾ ਦਿਨ, ਤੇ ਅੱਜ ਦਾ ਦਿਨ ਹੈ ਮਾਂ ਕੁਸ਼ਮਾਂਡਾ ਦਾ।
ਮਾਂ ਕੁਸ਼ਮਾਂਡਾ, ਇਹ ਨਾਮ ਸੁਣ ਕੇ ਹੀ ਇੱਕ ਖਾਸ ਊਰਜਾ ਮਹਿਸੂਸ ਹੁੰਦੀ ਹੈ। ਆਪਾਂ ਅੱਜ ਇਹਨਾਂ ਦੇ ਰੂਪ, ਇਹਨਾਂ ਦੀ ਮਹੱਤਤਾ ਤੇ ਇਸ ਦਿਨ ਨਾਲ ਜੁੜੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ। ਦੇਖੋ, ਮਾਂ ਕੁਸ਼ਮਾਂਡਾ ਨੂੰ ਨਾ ਬ੍ਰਹਿਮੰਡੀ ਊਰਜਾ ਦੀ ਦੇਵੀ ਮੰਨਿਆ ਜਾਂਦਾ ਹੈ। ਸਿਰਜਣਾ ਦੀ, ਰੋਸ਼ਨੀ ਦੀ ਦੇਵੀ। ਉਹਨਾਂ ਦਾ ਨਾਮ ਹੀ ਬਹੁਤ ਗਹਿਰਾ ਹੈ।
ਸੂਰਯ ਚੰਦਰ ਤਾਰੇ। ਹਾਂ, ਮੈਂ ਵੀ ਸੁਣਿਆ ਸੀ। ਇਹ ਨਾਮ ਕੁ, ਉਸ਼ਮਾ, ਅੰਡਾ, ਇਹਨਾਂ ਤੋਂ ਬਣਿਆ ਹੈ। ਇਹਦਾ ਮਤਲਬ ਕੀ ਹੋਇਆ ਫਿਰ?
ਹਾਂਜੀ, ਦੇਖੋ, ਕੁ ਦਾ ਮਤਲਬ ਹੈ ਥੋੜਾ ਜਿਹਾ।
ਥੋੜਾ ਜਿਹਾ।
ਉਸ਼ਮਾ ਮਤਲਬ ਗਰਮੀ ਜਾਂ ਕਹਿ ਲਓ ਊਰਜਾ। ਤੇ ਅੰਡਾ ਹੋ ਗਿਆ ਬ੍ਰਹਿਮੰਡੀ ਅੰਡਾ।
ਅੱਛਾ, ਥੋੜੀ ਜੀ ਊਰਜਾ ਨਾਲ ਬ੍ਰਹਮੰਡੀ ਅੰਡਾ।
ਬਿਲਕੁਲ, ਯਾਨੀ ਕਿ ਉਹ ਦੇਵੀ ਜਿਨ੍ਹਾਂ ਨੇ ਆਪਣੀ ਥੋੜੀ ਜੀ ਊਰਜਾ, ਇੱਕ ਹਲਕੀ ਜੀ ਮੁਸਕਾਨ ਨਾਲ ਪੂਰੇ ਬ੍ਰਹਿਮੰਡ ਦੀ ਸ੍ਰਿਸ਼ਟੀ ਦੀ ਰਚਨਾ ਕੀਤੀ। ਇਸੇ ਲਈ ਇਹਨਾਂ ਨੂੰ ਆਦਿ ਸ਼ਕਤੀ ਵੀ ਕਹਿੰਦੇ ਨੇ, ਸਭ ਤੋਂ ਪਹਿਲੀ ਸ਼ਕਤੀ।
ਹੈ, ਸਿਰਫ ਇੱਕ ਮੁਸਕਾਨ ਨਾਲ ਪੂਰਾ ਬ੍ਰਹਿਮੰਡ! ਇਹ ਤਾਂ ਕਮਾਲ ਦੀ ਗੱਲ ਹੈ। ਮਤਲਬ ਜਦੋਂ ਕੁਝ ਵੀ ਨਹੀਂ ਸੀ, ਹਨੇਰਾ ਸੀ।
ਹਾਂਜੀ, ਕਹਿੰਦੇ ਨੇ ਕਿ ਜਦੋਂ ਸ੍ਰਿਸ਼ਟੀ ਸੀ ਹੀ ਨਹੀਂ, ਹਰ ਪਾਸੇ ਸਿਰਫ ਹਨੇਰਾ ਹੀ ਹਨੇਰਾ ਸੀ, ਉਦੋਂ ਮਾਂ ਕੁਸ਼ਮਾਂਡਾ ਨੇ ਹਲਕਾ ਜਿਹਾ ਮੁਸਕਰਾਇਆ ਤੇ ਬ੍ਰਹਮੰਡੀ ਅੰਡਾ ਯਾਨੀ ਯੂਨੀਵਰਸ ਪੈਦਾ ਹੋ ਗਿਆ।
ਓ ਵਾਓ!
ਤੇ ਇਸੇ ਊਰਜਾ ਤੋਂ ਫਿਰ ਸੂਰਜ ਬਣਿਆ, ਜਿਸ ਕਰਕੇ ਗ੍ਰਹਿ, ਤਾਰੇ ਸਭ ਚੱਲ ਰਹੇ ਨੇ। ਕਹਿੰਦੇ ਨੇ ਕਿ ਉਹ ਸੂਰਜ ਦੇ ਅੰਦਰ ਹੀ ਰਹਿੰਦੀਆਂ ਨੇ ਤੇ ਸਾਰੀ ਦੁਨੀਆ ਨੂੰ ਊਰਜਾ ਦਿੰਦੀਆਂ ਨੇ।
ਤਾਂ ਹੀ ਇੰਨਾ ਤੇਜ, ਇੰਨੀ ਰੋਸ਼ਨੀ ਉਹਨਾਂ ਦੇ ਸਰੂਪ ਨਾਲ ਜੁੜੀ ਹੋਈ ਹੈ। ਤੇ ਉਹਨਾਂ ਦਾ ਸਰੂਪ, ਸ਼ੇਰ ਦੀ ਸਵਾਰੀ, ਅੱਠ ਭੁਜਾਵਾਂ, ਇਹਦੇ ਬਾਰੇ ਥੋੜਾ ਦੱਸੋਗੇ?
ਹਾਂਜੀ, ਉਹ ਸ਼ੇਰ ਤੇ ਸਵਾਰ ਹੁੰਦੀਆਂ ਨੇ। ਸ਼ੇਰ ਤਾਂ ਦੇਖੋ ਹਿੰਮਤ ਤੇ ਧਰਮ ਦਾ ਪ੍ਰਤੀਕ ਹੈ, ਤੇ ਅੱਠ ਬਾਹਾਂ ਨੇ ਉਹਨਾਂ ਦੀਆਂ।
ਅੱਠ ਬਾਹਾਂ, ਕੀ ਕੀ ਹੁੰਦਾ ਉਹਨਾਂ 'ਚ?
ਉਹਨਾਂ ਵਿੱਚ ਕਈ ਚੀਜ਼ਾਂ ਨੇ, ਸ਼ਸਤਰ ਵੀ ਨੇ, ਜਿਵੇਂ ਚੱਕਰ, ਗਦਾ, ਤਲਵਾਰ, ਧਨੁਸ਼ ਬਾਣ, ਤੇ ਨਾਲ ਹੀ ਕਮੰਡਲ ਹੈ, ਅੰਮ੍ਰਿਤ ਦਾ ਕਲਸ਼ ਹੈ ਤੇ ਜਪਮਾਲਾ ਵੀ ਹੈ। ਇਹ ਸਭ ਚੀਜ਼ਾਂ ਮਤਲਬ ਸ਼ਕਤੀ, ਸੁਰੱਖਿਆ, ਗਿਆਨ, ਚੰਗੀ ਸਿਹਤ ਤੇ ਭਗਤਾਂ ਲਈ ਬਹੁਤ ਸਾਰਾ ਆਸ਼ੀਰਵਾਦ ਦਰਸਾਉਂਦੀਆਂ ਨੇ।
ਸਮਝ ਗਿਆ। ਤੇ ਅੱਜ ਦਾ ਜਿਹੜਾ ਖਾਸ ਰੰਗ ਹੈ, ਪੀਲਾ, ਉਹਦਾ ਕੀ ਕਨੈਕਸ਼ਨ ਹੈ ਮਾਂ ਕੁਸ਼ਮਾਂਡਾ ਨਾਲ?
ਦੇਖੋ, ਪੀਲਾ ਰੰਗ ਤਾਂ ਹੈ ਹੀ ਖੁਸ਼ੀ ਦਾ, ਊਰਜਾ ਦਾ, ਗਿਆਨ ਦਾ ਰੰਗ। ਇਹ ਸੂਰਜ ਦੀ ਚਮਕ ਵਰਗਾ ਹੈ। ਜਿਵੇਂ ਮਾਂ ਕੁਸ਼ਮਾਂਡਾ ਦੀ ਊਰਜਾ ਸਾਰੇ ਪਾਸੇ ਰੋਸ਼ਨੀ ਕਰਦੀ ਹੈ, ਉਵੇਂ ਹੀ ਪੀਲਾ ਰੰਗ ਜ਼ਿੰਦਗੀ 'ਚ ਨਿੱਘ, ਆਸ ਤੇ ਖੁਸ਼ਹਾਲੀ ਲਿਆਉਂਦਾ ਹੈ।
ਅੱਛਾ, ਤਾਂ ਇਹ ਆਸ਼ਾਵਾਦ ਮਤਲਬ ਆਪਟੀਮਿਜ਼ਮ ਦਾ ਵੀ ਪ੍ਰਤੀਕ ਹੋਇਆ?
ਬਿਲਕੁਲ, ਨਿਰਾਸ਼ਾ ਨੂੰ ਦੂਰ ਕਰਕੇ ਉਮੀਦ ਜਗਾਉਣ ਵਾਲਾ ਰੰਗ। ਤਾਂ ਹੀ ਅੱਜ ਲੋਕ ਪੀਲੇ ਕੱਪੜੇ ਪਾਉਂਦੇ ਨੇ।
ਹਾਂ, ਤੇ ਭੋਗ ਵੀ ਸ਼ਾਇਦ ਪੀਲੇ ਰੰਗ ਦਾ ਹੀ ਲੱਗਦਾ ਹੈ?
ਹਾਂਜੀ, ਮਾਂ ਨੂੰ ਨਾ ਪੀਲੇ ਫੁੱਲ ਬਹੁਤ ਪਸੰਦ ਨੇ, ਖਾਸ ਕਰਕੇ ਗੇਂਦੇ ਦੇ ਫੁੱਲ।
ਤੇ ਭੋਗ ਵਿੱਚ ਵੀ ਪੀਲੀਆਂ ਮਠਿਆਈਆਂ, ਜਿਵੇਂ ਬੂੰਦੀ ਦੇ ਲੱਡੂ ਹੋ ਗਏ ਜਾਂ ਕੇਸਰ ਵਾਲਾ ਹਲਵਾ, ਖੀਰ, ਇਹ ਸਭ ਚੜਾਉਂਦੇ ਨੇ। ਇਹ ਇੱਕ ਤਰ੍ਹਾਂ ਨਾਲ ਮਾਂ ਦੀ ਊਰਜਾ ਨੂੰ ਆਪਣੇ ਅੰਦਰ ਲੈ ਕੇ ਆਉਣ ਦਾ ਤਰੀਕਾ ਹੈ।
ਤੇ ਜੇ ਆਪਾਂ ਅਧਿਆਤਮਿਕ ਪੱਖ ਤੋਂ ਦੇਖੀਏ ਤਾਂ ਮਾਂ ਕੁਸ਼ਮਾਂਡਾ ਦੀ ਪੂਜਾ ਕਰਨ ਦੇ ਕੀ ਫਾਇਦੇ ਦੱਸੇ ਜਾਂਦੇ ਨੇ?
ਮੰਨਿਆ ਜਾਂਦਾ ਹੈ ਕਿ ਇਹਨਾਂ ਦੀ ਪੂਜਾ ਨਾਲ ਨਾ ਸਭ ਤੋਂ ਪਹਿਲਾਂ ਤਾਂ ਸਿਹਤ ਚੰਗੀ ਰਹਿੰਦੀ ਹੈ, ਲੰਬੀ ਉਮਰ ਤੇ ਤਾਕਤ ਮਿਲਦੀ ਹੈ। ਹਾਂਜੀ, ਕਹਿੰਦੇ ਨੇ ਕਿ ਰੋਗ ਦੁੱਖ ਦੂਰ ਹੁੰਦੇ ਨੇ, ਨਾਲੇ ਬੁੱਧੀ ਤੇਜ਼ ਹੁੰਦੀ ਹੈ, ਕੰਮਾਂ 'ਚ ਮਨ ਲੱਗਦਾ ਹੈ, ਕਨਸੈਂਟਰੇਸ਼ਨ ਵੱਧਦੀ ਹੈ, ਜਿਹੜੀ ਆਪਣੀ ਅੰਦਰ ਦੀ ਸਿਰਜਣਾਤਮਕ ਸ਼ਕਤੀ ਹੁੰਦੀ ਹੈ, ਕ੍ਰੀਏਟੀਵਿਟੀ, ਉਹ ਜਾਗਦੀ ਹੈ।
ਮਤਲਬ ਸਰੀਰਕ ਤੇ ਮਾਨਸਿਕ ਦੋਹੇ ਤਰ੍ਹਾਂ ਦੀ ਕਮਜ਼ੋਰੀ ਦੂਰ ਹੁੰਦੀ ਹੈ।
ਹਾਂ, ਕਈ ਲੋਕ ਮੰਨਦੇ ਨੇ ਕਿ ਜੇ ਕੋਈ ਲੰਮੇ ਸਮੇਂ ਤੋਂ ਬਿਮਾਰ ਹੋਵੇ ਜਾਂ ਥੱਕਿਆ ਥੱਕਿਆ ਮਹਿਸੂਸ ਕਰਦਾ ਹੋਵੇ ਤਾਂ ਮਾਂ ਦੀ ਪੂਜਾ ਨਾਲ ਬਹੁਤ ਫਰਕ ਪੈਂਦਾ ਹੈ। ਜ਼ਿੰਦਗੀ 'ਚ ਇੱਕ ਨਵੀਂ ਊਰਜਾ ਹੁੰਦੀ ਹੈ।
ਕੋਈ ਖਾਸ ਮੰਤਰ ਵੀ ਹੈ ਜਿਹੜਾ ਅੱਜ ਪੜ੍ਹਨਾ ਚਾਹੀਦਾ?
ਹਾਂਜੀ, ਮੁੱਖ ਮੰਤਰ ਤਾਂ ਹੈ ਓਮ ਦੇਵੀ ਕੂਸ਼ਮਾਂਡਾਏ ਨਮः।
ਓਮ ਦੇਵੀ ਕੁਸ਼ਮਾਂਡਾਏ ਨਮः।
ਇੱਕ ਹੋਰ ਪ੍ਰਾਰਥਨਾ ਵੀ ਹੈ ਜੇ ਕੋਈ ਕਰਨਾ ਚਾਹੇ। ਸੁਰਾ ਸੰਪੂਰਨ ਕਲਸ਼ਮ ਰੁਧਰਾ ਪਲੁਤਮੇਵ ਚ ਦਧਾਨਾ ਹਸਤ ਪਦਮਾਭਿਆਮ ਕੂਸ਼ਮਾਂਡਾ ਸ਼ੁਭਦਾਸਤੁ ਮੇ।
ਸੁਰਾ ਸੰਪੂਰਨ ਕਲਸ਼ਮ ਰੁਧਿਰਾਪਲੁਤਮੇਵ ਚ ਦਧਾਨਾ ਹਸਤ ਪਦਮਾਭਿਆਮ ਕੂਸ਼ਮਾਂਡਾ ਸ਼ੁਭਦਾਸਤੁ ਮੇ।
ਇਹਦਾ ਸ਼ਰਧਾ ਨਾਲ ਜਾਪ ਕਰਨਾ ਚਾਹੀਦਾ।
ਤਾਂ ਫਿਰ ਜੇ ਆਪਾਂ ਮੋਟੀ ਜੀ ਗੱਲ ਕਰੀਏ, ਅੱਜ ਦੀਆਂ ਮੁੱਖ ਰਸਮਾਂ ਕਿਹੜੀਆਂ ਹੋਈਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਪੀਲੇ ਕੱਪੜੇ ਪਾਉਣੇ, ਫਿਰ ਮਾਂ ਨੂੰ ਪੀਲੇ ਫੁੱਲ, ਫਲ, ਮਿਠਾਈਆਂ ਚੜਾਉਣੀਆਂ। ਘਿਓ ਦਾ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ, ਇਹ ਸੂਰਜ ਦੀ ਊਰਜਾ ਦਾ ਪ੍ਰਤੀਕ ਹੈ।
ਠੀਕ ਹੈ।
ਤੇ ਨਾਲ ਹੀ ਮੰਤਰ ਜਾਪ ਕਰਨਾ, ਥੋੜਾ ਧਿਆਨ ਲਗਾਉਣਾ, ਆਪਣੀ ਅੰਦਰ ਦੀ ਸ਼ਕਤੀ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਤੇ ਮਾਂ ਦਾ ਸ਼ੁਕਰਾਨਾ ਕਰਨਾ ਕਿ ਉਹ ਸਾਨੂੰ ਜੀਵਨ ਊਰਜਾ ਦੇ ਰਹੀਆਂ ਨੇ।
ਕਹਿਨੋ ਬਹੁਤ ਵਧੀਆ। ਤਾਂ ਅੱਜ ਨਵਰਾਤਰੀ ਦੇ ਇਸ ਚੌਥੇ ਦਿਨ ਆਪਾਂ ਸਾਰੇ ਇਹੀ ਕਾਮਨਾ ਕਰਦੇ ਹਾਂ ਕਿ ਮਾਂ ਕੁਸ਼ਮਾਂਡਾ ਦੀ ਉਹ ਬ੍ਰਹਿਮੰਡੀ ਮੁਸਕਾਨ, ਉਹਨਾਂ ਦੀ ਰੋਸ਼ਨੀ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਹਨੇਰੇ ਦੂਰ ਕਰੇ।
ਹਾਂਜੀ, ਤੇ ਪੀਲਾ ਰੰਗ ਸਾਰਿਆਂ ਲਈ ਖੁਸ਼ੀ, ਸਿਹਤ ਤੇ ਤਰੱਕੀ ਲੈ ਕੇ ਆਵੇ।
ਬਿਲਕੁਲ, ਮਾਂ ਦਾ ਆਸ਼ੀਰਵਾਦ ਸਭ ਤੇ ਬਣਿਆ ਰਹੇ।
ਕੱਲ ਨੂੰ ਫਿਰ ਆਪਾਂ ਗੱਲ ਕਰਾਂਗੇ ਪੰਜਵੇਂ ਦਿਨ ਦੀ, ਨਵਰਾਤਰੀ ਦਾ ਪੰਜਵਾਂ ਦਿਨ ਤੇ ਮਾਂ ਸਕੰਦ ਮਾਤਾ। ਉਹ ਭਗਵਾਨ ਕਾਰਤਿਕੇ ਦੀ ਮਾਂ ਨੇ, ਉਹਨਾਂ ਬਾਰੇ ਜਾਣਾਂਗੇ।
ਜ਼ਰੂਰ, ਤਾਂ ਕੱਲ ਮਿਲਦੇ ਹਾਂ ਮਾਂ ਸਕੰਦ ਮਾਤਾ ਦੀ ਕਥਾ ਨਾਲ। ਸੁਣਨ ਲਈ ਸਾਰਿਆਂ ਦਾ ਧੰਨਵਾਦ।
ਧੰਨਵਾਦ।
ਤੇ ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ, ਆਪਾਂ ਆਪਣੀ ਰੋਜ਼ ਦੀ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਆਪਣੀ ਅੰਦਰਲੀ ਜਿਹੜੀ ਸਿਰਜਣ ਸ਼ਕਤੀ ਹੈ, ਉਹ ਜਿਹੜੀ ਪੋਜ਼ਿਟਿਵ ਊਰਜਾ ਹੈ, ਉਹਨੂੰ ਲਗਾਤਾਰ ਕਿਵੇਂ ਜਗਾਈ ਰੱਖ ਸਕਦੇ ਹਾਂ? ਸੋਚੋ ਜ਼ਰੂਰ। ਜੈ ਮਾਤਾ ਦੀ।
ਜੈ ਮਾਤਾ ਦੀ।